ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਲੰਬੀ ਚਰਚਾ ਕਰਦੇ ਹਾਂ, ਨਵੀਆਂ ਚਰਚਾ ਕਰਦੇ ਹਾਂ, ਅੱਜ ਬਿਲਕੁਲ ਹੀ ਵੱਖਰੀ ਚਰਚਾ ਕਰਾਂ, ਇੰਗਲੈਂਡ ਨੂੰ ਲੈ ਕੇ ਰੁੱਖਾਂ ਬਾਰੇ ਚਰਚਾ ਕਰਾਂਗੇ। ਸਾਡੇ ਪੰਜਾਬ ਵਿੱਚ ਕੀ ਹੈ ਜਾਂ ਸਾਡੇ ਲੋਕਾਂ ਵਿੱਚ ਕੀ ਹੈ, ਅਸੀਂ ਰੁੱਖਾਂ ਨੂੰ ਜਿਉਂਦੀ ਜਾਗਦੀ ਚੀਜ਼ ਨਹੀਂ ਸਮਝਦੇ, ਉਹਨੂੰ ਆਪਾਂ ਡੈੱਡ ਸਮਝਦੇ ਹਾਂ, ਪੱਥਰ ਸਮਝਦੇ ਹਾਂ। ਇਸ ਲਈ ਆਪਾਂ ਵਰਤਾਰਾ ਦੇਖਦੇ ਹਾਂ, ਵੱਢਣ ਲੱਗੇ ਇੱਕ ਮਿੰਟ ਲਾਉਂਦੇ ਹਾਂ, ਜਾਂ ਅੱਗਾਂ ਲੱਗਦੀਆਂ ਉਦੋਂ ਇੱਕ ਮਿੰਟ ਲਾਉਂਦੇ ਹਾਂ, ਉਹਨੂੰ ਸਾੜ ਦਿੰਦੇ ਹਾਂ, ਮਤਲਬ ਬੇਰਹਿਮੀ ਨਾਲ ਉਹਨੂੰ ਕਤਲ ਕਰਦੇ ਹਾਂ, ਮਤਲਬ ਛੋਟੇ ਰੁੱਖ ਮੱਚ ਜਾਂਦੇ ਆ, ਬੱਚੇ ਉਹਨਾਂ ਰੁੱਖਾਂ ਦੇ ਬੱਚੇ ਮਰ ਜਾਂਦੇ ਹੈਗੇ ਆ। ਤਾਂ ਅੱਜ ਇੱਕ ਐਗਜ਼ਾਮਪਲ ਜਿਹੜੀ ਦੇਵਾਂਗੇ, ਇੱਕ ਸਾਈਕਾਮੋਰ ਗੈਪ ਟਰੀ ਹੈਗਾ ਜਿਹਨੂੰ ਰੋਬਿਨ ਹੁੱਡ ਟਰੀ ਬੋਲ ਦਿੰਦੇ ਆ ਇੰਗਲੈਂਡ ਦੇ ਨੂੰ। ਅੱਜ ਦੋ ਬੰਦੇ ਦੀ ਚਰਚਾ ਕਰਾਂਗੇ, ਇੱਕ ਨਾਮ ਗ੍ਰਾਹਮ ਸੀਗਾ, ਇੱਕ ਕਰੇਥਰ ਸੀਗਾ। ਉਹ ਦੋ ਬੰਦਿਆਂ ਨੇ ਕੀ ਕੀਤਾ, ਉਹਨਾਂ ਨੇ ਮਤਲਬ ਆਰਾ ਲੈ ਕੇ ਇੱਕ ਬਹੁਤ ਹੀ ਪੁਰਾਣੇ ਡੇਢ ਸੌ ਸਾਲ ਪੁਰਾਣੇ ਜਿਹੜਾ ਰੋਬਿਨ ਹੁੱਡ ਟਰੀ ਬੋਲਦਾ ਸਾਈਕਾਮੋਰ ਟਰੀ ਨੂੰ, ਮਤਲਬ ਕਹਿੰਦਾ ਜਦੋਂ ਉੱਥੇ ਤੂਫਾਨ ਆਉਂਦਾ, ਹਾਸੀ ਮਜ਼ਾਕ ਦੇ ਵਿੱਚ ਮਤਲਬ ਉਹਨਾਂ ਨੂੰ ਕੱਟਤਾ ਆਰੇ ਨਾਲ। ਉਹ ਰੁੱਖ ਇੰਨਾ ਕੁ ਮਸ਼ਹੂਰ ਸੀਗਾ, ਉਹਨੂੰ ਮਤਲਬ ਨਾ ਸਿਸਟਮੈਟਿਕ ਉਹਨੂੰ ਪਲਾਂਟ ਕੀਤਾ ਸੀਗਾ, ਦੋ ਹਿੱਲ ਦੇ ਵਿਚਕਾਰੇ ਉਹਨੂੰ ਪਲਾਂਟ ਕੀਤਾ ਹੋਇਆ ਸੀਗਾ। ਤਾਂ ਉਸ ਜਿਹੜੀ ਹਿੱਲ ਹਿਲਸ ਨੂੰ ਬਿਲਟ ਕੀਤਾ ਸੀਗਾ, ਵਾਲ ਨੂੰ ਜਿੱਥੇ ਉਹ ਲੱਗਿਆ ਸੀਗਾ, ਐਮਪਰਰ ਹੈਂਡ ਹੈਂਡਰੀਅਨ ਨੇ ਬਿਲਡ ਕੀਤਾ ਸੀਗਾ। ਤਾਂ ਉਹ ਰੁੱਖ ਤਾਂ ਮਸ਼ਹੂਰ ਸੀ ਕਿਉਂਕਿ ਕੈਵਿਨ ਕੋਸਨਰ ਦੀ ਇੱਕ ਉੱਨੀ ਸੌ ਇਕਾਨਵੇਂ ਦੇ ਵਿੱਚ ਫਿਲਮ ਰਿਲੀਜ਼ ਹੋਈ ਸੀ Robin Hood Prince of Thieves ਕਰਕੇ, ਇਸ ਵਿੱਚ ਦਾ ਸੀਨ ਲਿਆ ਸੀ ਇਸ ਰੁੱਖ ਦਾ, ਇਸ ਕਰਕੇ ਰੋਬਿਨ ਹੁੱਡ ਟਰੀ ਵੀ ਬੋਲਦੇ ਉਹਨੂੰ। ਤਾਂ ਇਹ ਇੱਥੇ ਲੋਕ ਪਿਕਨਿਕ ਮਨਾਉਣ ਆਉਂਦੇ ਸੀ ਰੁੱਖ ਕੋਲੇ, ਮਤਲਬ ਲੋਕ ਪਿਕਚਰਾਂ ਲੈਂਦੇ ਸੀ, ਬਹੁਤ ਸਾਰਾ ਇੱਥੇ ਲੋਕ ਇਹਦਾ ਸਤਿਕਾਰ ਸੀ। ਯੂਨੈਸਕੋ ਦੇ ਵਿੱਚ ਵਰਲਡ ਹੈਰੀਟੇਜ ਸਾਈਟ ਮੰਨਿਆ ਜਾਂਦਾ ਇਸ ਰੁੱਖ ਨੂੰ। ਤਾਂ ਇਸ ਨੂੰ ਕੀ ਕੀਤਾ, ਜਦੋਂ ਤੂਫਾਨ ਦੀ ਰਾਤ ਆਉਂਦੀ ਆ, ਇਸ ਨੇ ਮਤਲਬ ਜਾਣ ਕੇ ਮਜ਼ਾਕ ਕਰਦੇ ਹੋਏ ਜਾਂ ਮਤਲਬ ਉਹਨੂੰ ਮਤਲਬ ਉਹਨੇ ਦੇਖਿਆ ਵੀ ਅਸੀਂ ਜਿਹਨੂੰ ਕੱਟਾਂਗੇ ਤਾਂ ਸਾਡੇ ਅਸੀਂ ਫੇਮਸ ਹੋ ਜਾਵਾਂਗੇ, ਜਾਂ ਤੁਸੀਂ ਦੇਖੋ ਕਿਵੇਂ ਦੁਨੀਆ ਲੈਵਲ 'ਤੇ ਖਬਰ ਫੈਲਦੀ ਆ, ਉਹਨੂੰ ਚੱਕਦੇ ਆ ਚੇਨਸਾ ਤੇ ਕੱਟ ਦਿੰਦੇ ਹੈਗੇ ਆ। ਤੇ ਹੌਲੀ ਹੌਲੀ ਇਹ ਦੋ ਹਜ਼ਾਰ ਸਤੰਬਰ ਦੋ ਹਜ਼ਾਰ ਤੇਈ ਦੀ ਘਟਨਾ ਹੁੰਦੀ ਹੈ ਮਤਲਬ ਇਹ। ਤੇ ਸਮਾਂ ਪੈਂਦੇ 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 ਇਹਦਾ ਜਿਹੜਾ ਕੇਸ ਹੈਗਾ ਕੋਰਟ 'ਚ ਚੱਲਦਾ ਜਾਂਦਾ। ਫਿਰ ਨਿਊ ਕੈਸਲ ਕੋ ਕਰਾਊਨ ਕੋ ਕੋਰਟ ਹੈਗੀ ਆ ਇੰਗਲੈਂਡ ਦੀ, ਉੱਥੋਂ ਦੇ ਜੱਜ ਜਿਹੜੀ ਹੈਗੀ ਆ ਕ੍ਰਿਸਟੈਨਾ ਲੈਂਬਰਟ ਨੇ ਆਰਡਰ ਕੀਤਾ ਵੀ ਦੋਨੇ ਬੰਦਿਆਂ ਨੂੰ ਹਿਰਾਸਤ 'ਚ ਲੈ ਲਓ। ਪੰਦਰਾਂ ਜੁਲਾਈ ਨੂੰ ਇਹਨਾਂ ਦੇ ਮਤਲਬ ਕਹਿਣ ਦਾ ਇਸ ਦੇ ਕੇਸ ਦੀ ਸੁਣਵਾਈ ਹੋਊ। ਹੋ ਸਕਦਾ ਇਹਨਾਂ ਬੰਦਿਆਂ ਨੂੰ ਦਸ ਸਾਲ ਦੀ ਸਜ਼ਾ ਹੋਵੇ, ਕਿਉਂਕਿ ਉਹਨਾਂ ਨੇ ਜ- ਉਹਨਾਂ ਜੱਜਾਂ ਨੇ, ਜਿਹੜਾ ਸਰਕਾਰੀ ਵਕੀਲ ਸੀ ਉਹਨਾਂ ਨੇ ਪੂਰਾ ਉਹਨੂੰ ਕੋਰਟ ਨੂੰ ਐਵੀਡੈਂਸ ਦਿਖਾਇਆ ਵੀ ਬੰਦਿਆਂ ਨੇ ਵੀਡੀਓ ਬਣਾਈ ਤੇ ਬੰਦਿਆਂ ਨੇ ਵੀਡੀਓ ਬਣਾ ਕੇ ਆਪਦੇ ਕੈਮਰਿਆਂ 'ਚ ਰੱਖੀ। ਸਵੇਰੇ ਉਹਨਾਂ ਨੇ ਡਿਸਕਸ ਕੀਤਾ, ਹਾਂ ਦੇਖੇ ਵੀ ਦੇਖ ਵੀ ਸੋਸ਼ਲ ਮੀਡੀਆ ਤੇ ਐਕਟਿਵ ਹੋਇਆ ਕਿ ਨਹੀਂ। ਉਹ ਸਾਰਾ ਚੀਜ਼ਾਂ ਜਦੋਂ ਸਾਹਮਣੇ ਆਈਆਂ ਤਾਂ ਉਹਨਾਂ ਨੇ ਮਤਲਬ ਕਹਿੰਦਾ ਕੋਰਟ ਨੂੰ ਪ੍ਰੂਵ ਕੀਤਾ, ਹਾਂ ਵੀ ਇਹ ਜਿਹੜੇ ਬੰਦੇ ਦੋਸ਼ੀ ਹੈਗੇ ਆ, ਜਿਹੜੇ ਹੈਗੇ ਆਪਣੇ ਗ੍ਰਾਹਮ ਤੇ ਕੈਰਥਰੂਤਰ ਹੈਗੇ ਜਿਹੜੇ, ਉਹਨਾਂ ਨੇ ਮਤਲਬ ਇਹਨਾਂ ਨੂੰ ਕੱਟਿਆ ਹੈਗਾ। ਤਾਂ ਇਸ ਰੁੱਖ ਨੂੰ ਕੱਟਣ ਦੀ ਸਜ਼ਾ ਉਹਨੂੰ ਦਸ ਸਾਲ ਦੀ ਹੋ ਸਕਦੀ ਹੈ। ਤੇ ਸਾਡੇ ਮਤਲਬ ਕਹਿੰਦਾ ਤੁਸੀਂ ਹਿਸਾਬ ਲਾ ਲਓ ਵੀ ਇਹ ਜਿਹੜਾ ਇੱਕ ਹੁਣ ਰਿਪੋਰਟ ਪਬਲਿਸ਼ ਹੋਈ ਹੈ, ਇਹਨਾਂ ਨੂੰ ਮਤਲਬ ਇਸ ਇਸ ਸਾਲ ਦੀ ਜੁਲਾਈ ਦਸ ਨੂੰ ਮਤਲਬ ਕਹਿੰਦਾ ਇਹਨਾਂ ਦੇ ਇੱਕ ਸਜ਼ਾ ਸਜਾਉਣੀ ਹੈ ਵੀ ਦਸ ਸਾਲ ਦੀ ਹੋਊ ਜਾਂ ਪੰਜ ਸਾਲ ਦੀ ਇੱਕ ਰੁੱਖ ਕੱਟਣ ਦੇ। ਤਾਂ ਇਸ ਲਈ ਜਿਹੜਾ ਇਹ ਆਪਾਂ ਨੂੰ ਸਮਝਣਾ ਪੈਣਾ, ਇਹ ਰੁੱਖ ਸਾਨੂੰ ਸਾਈਕਾਮੋਰ ਗੈਪ ਟਰੀ ਕੀ ਸਿਖਾਉਂਦਾ ਹੈਗਾ ਵੀ ਇੰਗਲੈਂਡ ਦੇ ਵਿੱਚ ਇੰਨੀ ਸਖਤੀ ਆ। ਉਸ ਤੋਂ ਬਾਅਦ ਕੀ ਹੋਇਆ, ਇਸ ਤੋਂ ਬਾਅਦ ਵੀ ਦੱਸ ਦਿੰਦੇ ਆ। ਉਹਨਾਂ ਨੇ ਇੰਨੇ ਰੂਲ ਸਖਤ ਕਰਤੇ, ਜਿਹੜਾ ਇਹ ਜਿਹੜਾ ਇਹ ਰੁੱਖ ਸੀਗਾ ਨਾਰਥ ਹਮ ਨਾਰਥੰਬਰਲੈਂਡ ਨੈਸ਼ਨਲ ਪਾਰਕ ਵਿੱਚ ਸੀਗਾ, ਉਹਨਾਂ ਨੇ ਇੰਨੇ ਰੂਲ ਸਖਤ ਕਰੇ ਵੀ ਕੋਈ ਵੀ ਹੈਰੀਟੇਜ ਰੁੱਖ ਹੈਗਾ, ਪੁਰਾਣਾ ਰੁੱਖ ਹੈਗਾ, ਉਹਨਾਂ ਨੂੰ ਕੋਈ ਵੀ ਨਹੀਂ ਕੱਟ ਸਕਦਾ। ਇੰਨੀ ਪ੍ਰੋਟੈਕਸ਼ਨ ਦਿੱਤੀ ਹੈ ਵੀ ਕੋਈ ਬੰਦਾ ਉਹਨੂੰ ਆ ਕੇ ਕੋਈ ਮਤਲਬ ਕਹਿੰਦਾ ਅਣਜਾਣੇ ਪਹੁੰਚ ਜਾਂ ਜਾਣ ਬੁੱਝ ਕੇ ਉਹਨੂੰ ਕੱਟ ਨਾ ਪਾਵੇ। ਇਸ ਨੂੰ ਰੂਲ ਬਹੁਤ ਸਖਤ ਕਰਤਾ। ਹੁਣ ਸਾਡੇ ਸਿਸਟਮ ਕੀ ਹੈ, ਜਿੰਨੇ ਸਾਡੇ ਪੁਰਾਣੇ ਦਰਖਤ ਖੜ੍ਹੇ ਆ, ਪਿੰਡਾਂ ਵਿੱਚ ਖੜ੍ਹੇ ਆ ਜਾਂ ਸ਼ਹਿਰਾਂ ਵਿੱਚ ਖੜ੍ਹੇ ਆ, ਅਸੀਂ ਉਹਨਾਂ ਨੂੰ ਬਿਲਕੁਲ ਸਤਿਕਾਰ ਨਹੀਂ ਕਰਦੇ। ਕੋਈ ਵੀ ਦਰਖਤ ਕਦੋਂ ਵੀ ਸਰਕਾਰ ਵੱਲੋਂ ਕੋਈ ਵੀ ਆਰਡਰ ਆਉਂਦਾ ਜਾਂ ਕੋਈ ਵੀ ਸਿਸਟਮ ਵੱਲੋਂ ਆਉਂਦਾ ਹੈਗਾ, ਆਪਾਂ ਫਟਾਫਟ ਕਲੋਨੀ ਕੱਟਣ ਨੂੰ ਲਾਉਂਦੇ ਹਾਂ ਇੱਕ ਮਿੰਟ, ਜਾਂ ਵੀ ਜਾਂ ਮਤਲਬ ਕਹਿੰਦਾ ਅੱਗਾਂ ਵਿੱਚ ਝੁਲਸਾ ਦਿੰਦੇ ਉਹਨੂੰ। ਮਤਲਬ ਇਹ ਸਾਨੂੰ ਇਹ ਪ੍ਰੂਵ ਕਰਦਾ ਇੱਥੇ ਜਿਹੜਾ ਸਾਈਕਾਮੋਰ ਟਰੀ ਹੈਗਾ ਵੀ ਸਾਨੂੰ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਪਹਿਲੀ ਗੱਲ ਰੁੱਖਾਂ ਦਾ, ਇਹ ਸਾਡੇ ਲਈ ਕਾਰਜ ਕਰ ਰਿਹਾ, ਬਾਇਓਡਾਇਵਰਸਿਟੀ ਕੰਜ਼ਰਵੇਸ਼ਨ ਲਈ ਕੰਮ ਕਰ, ਸਾਨੂੰ ਆਕਸੀਜਨ ਪ੍ਰੋਵਾਈਡ ਕਰਦੇ ਹੈਗੇ ਆ, ਪੰਛੀਆਂ ਦੇ ਰਹਿਣ ਬਸੇਰੇ ਆ ਇਹ। ਸਾਨੂੰ ਇਹਨਾਂ ਨੂੰ ਜਿਉਂਦੀ ਜਾਗਦੀ ਚੀਜ਼ ਸਮਝਦੇ ਹੋਏ, ਜਿਵੇਂ ਕੋਰਟ ਇੱਥੇ ਕੋ ਇਹਨਾਂ ਨੇ ਇੰਗਲੈਂਡ ਦੀ ਕੋਰਟ ਨੇ ਆਰਡਰ ਕੀਤਾ ਵੀ ਇਹ ਇਹਨੇ ਕ੍ਰਿਮੀਨਲ ਐਕਟ ਕੀਤਾ ਹੈਗਾ ਰੁੱਖ ਨੂੰ ਕੱਟ ਕੇ, ਸਾਨੂੰ ਵੀ ਸਮਝਦੇ ਹੋਏ ਇਹਨਾਂ ਨੂੰ ਰੁੱਖਾਂ ਨੂੰ ਮਤਲਬ ਕਹਿੰਦੇ ਸਾਡੇ ਰੋਡ ਸਾਈਡ ਲੱਗੇ ਹੋਏ ਇਹਨਾਂ ਨੂੰ ਬਚਾਉਣਾ ਚਾਹੀਦਾ। ਉਹਨਾਂ ਨੂੰ ਡੈੱਡ ਚੀਜ਼ ਉਹਨੂੰ ਉਹਨੂੰ ਪੱਥਰ ਨਹੀਂ ਸਮਝ ਕੇ ਉਹਨੂੰ ਆਪਾਂ ਲਾਈਵ ਚੀਜ਼ ਸਮਝ ਕੇ ਉਹਨੂੰ ਬਚਾਈਏ, ਤਾਂ ਜਾ ਕੇ ਸਾਡਾ ਜਿਹੜਾ ਧਰਤੀ ਹੈਗੀ ਆ ਰੁੱਖਾਂ ਨਾਲ ਭਰੀ ਰਹੂਗੀ, ਨਹੀਂ ਤਾਂ ਲੰਬ ਜਿਹੜਾ ਸਾਡਾ ਕਾਰਜ ਚੱਲਦਾ ਆ ਰਿਹਾ ਲੰਬੇ ਸਮੇਂ ਉਹੀ ਚੱਲਦਾ ਰਹੂਗਾ। ਸਾਡੇ ਪਿੰਡਾਂ ਵਿੱਚ ਵੀ ਜਿੰਨੇ ਸਾਡੇ ਬਜ਼ੁਰਗ ਰੁੱਖ ਖੜ੍ਹੇ ਆ, ਉਹਨਾਂ ਨੂੰ ਮਤੇ ਪਾ ਕੇ ਆਪਾਂ ਨੂੰ ਸਾਂਭਣ ਦੀ ਲੋੜ ਹੈਗੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।